ਵੇਖ ਲਾ, ਜੇ ਮੈਂ ਠੀਕ ਨਹੀਂ ਆ ਤੇ ਕਿਤੇ ਸ਼ਰਨ ਦੇ ਦਿਮਾਗ ਦਾ ਵੀ ਨਾ ਮੈਨੂੰ ਮਾਸਾ ਨਹੀਂ ਪਤਾ ਲੱਗਦਾ, ਇੱਕਦਮ ਪਾਗਲ ਆ। ਚੱਲ ਤੂੰ ਇੰਨਾ ਸੋਚ ਵੀ ਮੰਮੀ ਠੀਕ ਨਹੀਂ ਗੀ, ਮੈਂ ਦੋ ਫੁਲਕੇ ਹੀ ਲਾ ਦਾਂ ਨਾ। ਤੇ ਜੇ ਦੂਜੀ ਆ, ਉਹਨੂੰ ਜੇ ਮੈਂ ਕਹਿੰਦੀ ਨਹੀਂ ਤੇ ਆਪਣੇ ਆਪ ਉਹ ਸੋਚਦੀ ਨਹੀਂ। ਬਸ ਉਹਨੂੰ ਤਾਂ ਇੱਕੋ ਕੰਮ ਦਾ ਪਤਾ, ਲਾਉਣ ਪਾਉਣ ਦਾ। ਕਿ ਤੂੰ ਸਹੁਰੇ ਆਈ ਆ, ਤੂੰ ਪੇਕਿਆਂ ਦੇ ਘਰ ਥੋੜੀ ਬੈਠੀ ਆ। ਜੇ ਐਵੇਂ ਆਂਦੇ ਆ ਵੀ ਨੂੰਹਾਂ ਧੀਆਂ ਨਹੀਂ ਬਣ ਸਕਦੀਆਂ, ਸਹੀ ਗੱਲ ਆ। ਜਿਹੜੀਆਂ ਗੱਲਾਂ ਸਿਆਣਿਆਂ ਬਣਾਈਆਂ ਨਾ, ਬਿਲਕੁਲ ਵਧੀਆ।
ਉਹ ਲੈ ਆ ਰੋਟੀ, ਢਿੱਡ ਜਿਹੜੇ ਚੂਹੇ ਨੱਚਣ ਡਏ ਆ ਭੁੱਖ ਨਾਲ। ਕਦੋਂ ਦਾ ਮੈਂ ਢੀਕਣ ਡਿਆ ਇਹਨੂੰ, ਪਤਾ ਨਹੀਂ ਕੀ ਕਰੀ ਜਾਂਦੀ ਆ ਉੱਥੇ।
ਬਸ ਆ ਗਈ, ਆ ਗਈ, 2 ਮਿੰਟ ਰੁਕ ਵੀ ਜਾਇਆ ਕਰੋ। ਆ ਲਓ।
ਰੁਕਿਆ ਨਹੀਂ ਨਾ ਜਾਂਦਾ, ਮੇਰੇ ਕੋਕੜੇ ਲੁੱਸਣ ਡਏ ਆ, ਮੇਰੇ ਜੀ ਨੂੰ ਕੁਝ ਹੋਣ ਡਿਆ ਭੁੱਖ ਨਾਲ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਸਰਬੱਤ ਦਾ ਹੀ ਭਲਾ ਕਰਨੀ ਤੇ ਸਾਰਿਆਂ ਨੂੰ ਦਿੰਦਾ ਨਹੀਂ ਰੋਟੀ। ਵਾਹਿਗੁਰੂ।
ਤੁਸੀਂ ਤੇ ਬੜੀਆਂ ਗੱਲਾਂ ਕਰਦੇ ਜੇ ਵੀ ਰੋਟੀ ਛੇਤੀ ਲੈ ਆ। ਮੈਨੂੰ ਪੁੱਛ ਕੇ ਵੇਖੋ ਮੇਰੀ ਸਿਹਤ ਕਿੰਨੀ ਡਾਊਨ।
ਕੀ ਹੋਇਆ ਵਾ ਤੈਨੂੰ? ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ।
ਨਹੀਂ, ਤੁਹਾਨੂੰ ਕੀ ਲੋੜ ਆ ਮੇਰਾ ਪਤਾ ਰੱਖਣ ਵਾਸਤੇ? ਉੱਤੋਂ ਮੇਰੀ ਸਿਹਤ ਉਦਾਂ ਦੀ ਆ, 3 ਦਿਨ ਹੋ ਗਏ ਨੇ ਲੱਤਾਂ ਮੇਰੀਆਂ ਦੁਖਣ ਡਈਆਂ, ਸਿਰ ਮੇਰਾ ਦੁਖਣ ਡਿਆ। ਮੇਰੇ ਕੋਲ ਤਾਂ ਫਿਰ ਪੁੱਛੋ ਕੰਮ ਵੀ ਨਹੀਂ ਹੁਣ ਹੁੰਦਾ ਹੈਗਾ। ਤੇ ਉੱਤੋਂ ਬੰਦਾ ਬਿਮਾਰ ਹੋਏ, ਉਹਨੂੰ ਕੰਮ ਵੀ ਕਰਨਾ ਪਏ ਤੇ ਮੌਤ ਵਿਖਾਈ ਦਿੰਦੀ ਆ।
ਮੋਟਰ ਬੰਦ ਕਰ ਹੀ ਛੱਡਨੇ ਆ, ਮੀਂਹ ਦਾ ਨਹੀਂ ਪਤਾ ਫੇਰ ਆ ਜੇ ਤੇ ਇੰਨਾ ਪਾਣੀ ਕੀ ਕਰਨਾ।
ਉਹ ਮੈਨੂੰ ਤਾਂ ਕਿਸੇ ਗੱਲ ਦਾ ਹੀ ਨਹੀਂਗਾ ਪਤਾ। ਜੇ ਤੂੰ ਇੰਨੀ ਔਖੀ ਆ, ਇੰਨੀ ਤੰਗ ਵਾਂ, ਤੇ ਤੇਰੀਆਂ ਦੋ ਦੋ ਨੂੰਹਾਂ ਵਾ, ਉਹਨਾਂ ਨੂੰ ਡਾਹ ਕੰਮ ਕਰਨ, ਤੈਨੂੰ ਕੀ ਲੋੜ ਪਈ ਆ?
ਬਸ ਠੀਕ ਆ, ਤੁਸੀਂ ਤਾਂ ਇੰਨੀ ਗੱਲ ਕਹਿਤੀ ਆ। ਉਹ ਜਿਹੜੀ ਵੱਡੀ ਆ, ਉਹਨੇ ਤੇ ਬਿਲਕੁਲ ਮੇਰੇ ਤੇ ਕੰਮ ਸੁੱਟ ਛੱਡਿਆ ਵੀ ਆਪੇ ਕਰ। ਤੇ ਜੇ ਹੁਣ ਫੇਰ ਪੁੱਛੋ ਨਾ, ਤੇ ਨਿੱਕੀ ਵੀ ਉਦਾਂ ਦੀ ਹੁੰਦੀ ਜਾਂਦੀ ਆ। ਉਹ ਵੀ ਬਸ ਲਾਉਣ ਪਾਉਣ ਦਾ ਪਤਾ ਤੇ ਮੰਜੇ ਤੇ ਬਹਿ ਰਹਿੰਦੀ ਤੇ ਫੋਨ ਚਲਾਉਂਦੀ ਰਹਿੰਦੀ ਆ। ਮੈਂ ਕਿਹਨੂੰ ਦੱਸਾਂ? ਜੇ ਮੈਂ ਹੁਣ ਤੁਹਾਨੂੰ ਦੱਸਾਂ ਤੇ ਘਰ ਵਿੱਚ ਪੈਂਦੀ ਆ ਲੜਾਈ। ਉਹ ਜਿਹੜੀ ਨਿੱਕੀ ਆ, ਪਹਿਲਾਂ ਤਾਂ ਸੈਂਟਰ ਜਾਂਦੀ, ਹੁਣ 10-11 ਦਿਨ ਹੋਏ ਘਰ ਬੈਠੀ ਆ। ਉਹਨੇ ਵੀ ਪੱਕੀ ਸਹੁੰ ਪਾਈ ਆ ਵੀ ਮੈਨੂੰ ਮੰਜੀ ਤੇ ਪੱਕੀ ਪਕਾਈ ਰੋਟੀ ਮਿਲੇ। ਦੱਸ ਮੈਂ ਕਿੱਦਾਂ ਦਵਾਂ? ਮੈਂ ਤਾਂ ਆਪ ਢਿੱਲੀ ਮੱਠੀ ਰਹਿੰਦੀ ਆ।
ਮੇਰੀ ਤੇ ਭੁੱਖ ਉੱਡ ਗਈ ਆ, ਰੋਟੀ ਖਾਣ ਨੂੰ ਮੇਰਾ ਜੀ ਨਹੀਂ ਕਰਨ ਡਿਆ ਜਿੱਦਾਂ ਦੀ ਤੂੰ ਗੱਲ ਦੱਸਣ ਡਈ ਆ। ਨਾਲੇ ਮੇਰੀ ਗੱਲ ਸੁਣ, ਇੰਨਾ ਥੱਲੇ ਨਾ ਲੱਗ ਉਹਨਾਂ ਦੇ।
ਚੁੱਪ ਕਰਕੇ ਤੇ ਸਾਰਾ ਕੁਝ ਸੁੱਟ, ਢੱਠੇ ਖੂਹ 'ਚ ਪਵੇ। ਜਦੋਂ ਤੂੰ ਆਪ ਮਰਨ ਡਈ ਆ ਤੇ ਦੋ ਤੇਰੇ ਘਰ ਨੂੰਹਾਂ ਹੋਣ ਤੇ ਕੰਮ ਉਹ ਕਰਨ ਨਾ, ਹੈਂ? ਜੇ ਨਹੀਂ ਮੰਨਦੀਆਂ ਤਾਂ ਮੈਨੂੰ ਦੱਸ, ਫਿਰ ਮੈਂ ਗੱਲ ਕਰਾਂ।
ਮੈਂ ਤੇ
ਇਹ ਤੁਹਾਡੀ ਨੌਕਰਾਣੀ ਆ?
ਉਹ ਬਾਬਾ ਮੇਰੀ ਵੀ ਸੁਣ ਲਾ, ਮੈਂ ਤਾਂ ਡਰਦੀ ਨਹੀਂ ਗੱਲ ਕਰਦੀ ਵੀ ਘਰ ਦਾ ਟਾਈਮ ਲੰਘੀ ਜਾਏ ਲੰਘੀ ਜਾਏ, ਮੈਨੂੰ ਕੀ ਪਤਾ ਵੀ ਹੁਣ ਕਿੰਨੀਆਂ ਸਿਰ ਤੇ ਚੜ ਗਈਆਂ ਨੇ।
ਲੰਘਾਈ ਜਾ, ਟਾਈਮ ਲੰਘਾਈ ਜਾ ਫਿਰ ਤੇ ਡਰੀ ਜਾ, ਸਾਰੀ ਉਮਰ ਕੱਢ ਲਈ ਫਿਰ ਇਦਾਂ ਹੀ। ਚੰਗਾ, ਮੇਰੀ ਗੱਲ ਸੁਣ, ਹੁਣ ਤੇ ਤੂੰ ਬਿਮਾਰ ਵਾਂ, ਜੇਕਰ ਕੱਲ ਨੂੰ ਮੇਰੇ ਵਰਗਾ ਵੀ ਮੰਜੀ ਤੇ ਪੈ ਜੇ, ਇਹਨਾਂ ਤੇ ਪਰਵਾਹ ਨਹੀਂ ਕਰਨੀ, ਹੈਂ? ਏਦਾਂ ਕਰ, ਚੁੱਪ ਕਰਕੇ ਤੇ ਜਾ ਕੇ ਆਪਣੇ ਆ ਕੱਪੜੇ ਬਦਲ, ਤੇ ਮੈਂ ਉਹ ਪਿੰਦਰ ਗਿਆ ਮੋਟਰ ਤੇ ਆਉਂਦਾ ਤਾਂ ਉਹਨੂੰ ਕਹਿੰਦਾ ਵੀ ਜਾ ਆਪਣੀ ਮਾਂ ਦੀ ਪਹਿਲਾਂ ਦਵਾਈ ਲਿਆ ਕੇ ਆ, ਤੇ ਆਹ ਫੜਨ ਵਾਲੇ ਥਾਲੀ, ਰੋਟੀ ਰਾਟੀ ਤੇ ਮੈਂ ਖਾਵਾਂਗਾ ਬਾਅਦ ਚ, ਤੇ ਆਪਣੀ ਦਵਾਈ ਲਿਆ, ਤੇ ਜੇ ਕੋਈ ਲੋੜ ਪੈਂਦੀ ਗੱਲ ਕਰਨੀ ਫਿਰ ਮੈਂ ਆਪੇ ਕਰ ਲੂੰਗਾ। ਇੰਨਾ ਡਰ ਕੇ ਨਹੀਂ ਰਿਹਾ ਜਾਣਾ। ਮੰਨਿਆ ਨੂੰਹਾਂ ਵਾ, ਇਹਦਾ ਮਤਲਬ ਇਹ ਥੋੜਾ ਵਾ ਵੀ ਇੱਕ ਬਿਮਾਰ ਬੰਦੇ ਨੂੰ ਧੱਕੀ ਫਿਰਨ ਅਗਲੇ।
ਚੱਲ ਇੰਨਾ ਖਪੋ ਨਾ, ਹੁਣ ਰੋਟੀ ਤੇ ਖਾ ਲੋ। ਕੋਈ ਨੀ ਮੈਂ ਕੱਪੜੇ ਬਦਲ ਲੈਨੀ, ਆਉਂਦਾ ਮੁੰਡਾ ਤੇ ਚੱਲ ਜਾਂਗੇ ਦਵਾਈ।
ਮੈਂ ਨਹੀਂ ਖਾਣੀ ਰੋਟੀ, ਲੈ ਜਾ। ਇਹਨਾਂ ਨੂੰ ਵਿਆਹ ਵਿਆਹ ਕੇ ਲਿਆਂਦਾ ਘਰ ਇੱਥੇ, ਢੋਲ ਵਜਾ ਵਜਾ ਕੇ ਮੂਡ ਹੀ ਖਰਾਬ ਕਰਤਾ ਸਾਰਾ। ਰੋਟੀਆਂ ਦੋ ਖਾਣੀਆਂ ਸੀ, ਸਵਾਦ ਹੀ ਮਾਰ ਕੇ ਰੱਖਤਾ ਸਾਰਾ।
ਹਾਏ ਹਾਏ, ਹਰ ਵਾਰ ਮੇਰੇ ਨਾਲ ਹੀ ਇਦਾਂ ਹੋਣਾ ਹੁੰਦਾ ਵਾ। ਪਿਛਲੀ ਵਾਰੀ ਵੀ ਸਾਰਿਆਂ ਦੇ ਬੈਂਡ ਆ ਗਏ ਸੀ, ਮੇਰੀ ਕਿਸਮਤ ਇੰਨੀ ਮਾੜੀ ਲਿਖੀ ਆ ਰੱਬ ਨੇ। ਹੁਣ ਮੈਂ ਕਿਹੜੇ ਮੂੰਹ ਨਾਲ ਪਿੰਦਰ ਨੂੰ ਜਵਾਬ ਦਵਾਂਗੀ? ਮੈਨੂੰ ਤੇ ਕੁਝ ਸਮਝ ਨਹੀਂ ਲੱਗਣ ਦੀ। ਹਾਏ ਰੱਬਾ, ਕੀ ਕਰਾਂ ਮੈਂ ਹੁਣ? ਮੈਨੂੰ ਉਹਨਾਂ ਨੇ ਕਿਹਾ ਵੀ ਸੀ ਕਿ ਹਾਲੇ ਰੁਕ ਜਾ ਥੋੜੇ ਦਿਨ, ਨਾ ਟੈਸਟ ਭਰ, ਪਰ ਹੁਣ ਫੇਰ ਉਹਨਾਂ ਨੇ ਮੈਨੂੰ ਗੱਲਾਂ ਸੁਣਾਉਣੀਆਂ ਵਾ ਵੀ ਉਦੋਂ ਮੈਨੂੰ ਤੂੰ ਕਿਸੇ ਕੰਜਰ ਦੀ ਸੁਣਦੀ ਹੈਗੀ। ਹਾਏ, ਜੇ ਇੱਕ ਵਾਰੀ ਉਦੋਂ ਵੀ ਆਏ ਸੀ ਤੇ ਸਾਰਾ ਕੁਝ ਹੋ ਗਿਆ ਸੀ ਤੇ ਆਣ ਕੇ ਤੇ ਉਹ ਸਿਆਪਾ ਪੈ ਗਿਆ, ਨਹੀਂ ਨਹੀਂ ਇੱਥੋਂ ਫਾਈਲ ਲਵਾਉਣੀ ਨਹੀਂ, ਇੱਥੋਂ ਲਵਾਉਣੀ ਆ। ਇਹੋ ਚੱਕਰਾਂ ਵਿੱਚ ਹੀ ਉਦੋਂ ਵੀ ਸਾਰਾ ਟਾਈਮ ਲੰਘ ਗਿਆ ਵਾ। ਇੰਨੀ ਮਾੜੀ ਕਿਸਮਤ ਮੇਰੀ, ਮੈਨੂੰ ਤੇ ਕੁਝ ਸਮਝ ਨਹੀਂ ਲੱਗਦੀ ਕਿ ਮੈਂ ਹੁਣ ਕੀ ਕਰਾਂ, ਇੰਨੀ ਮਿਹਨਤ ਕੀਤੀ ਸੀ।
ਉਹ ਪਿੰਦਰ, ਇੱਧਰ ਆ।
ਮੈਂ ਕਿਹਾ ਨਾਲੇ ਮੈਂ ਮੋਟਰ ਵੀ ਬੰਦ ਕਰ ਆਇਆ ਜੇ। ਉਹ ਮੈਂ ਕਿਹਾ ਮੀਂਹ ਮੂੰਹ ਦਾ ਕੋਈ ਪਤਾ ਨਹੀਂ।
ਉਹ ਚੱਲ ਮੋਟਰ ਤੇ ਕਰ ਆਇਆ ਵਾਂ, ਮੀਂਹ ਆਉਣ ਡਿਆ ਉੱਤੋਂ ਮਾੜਾ ਮੋਟਾ। ਤੇ ਉਹ ਮਾਂ ਤੇਰੀ ਭਰਾਵਾ ਬਿਮਾਰ ਆ, ਤੇ ਉਹਨੂੰ ਕਿਤੇ ਦਵਾਈ ਦੂਈ ਤੇ ਦਵਾ ਲਓ।
ਕੀ ਹੋਇਆ ਮੰਮੀ ਨੂੰ?
ਮੈਨੂੰ ਕੀ ਪਤਾ ਕੀ ਹੋਇਆ, ਮੈਨੂੰ ਤੇ ਹੁਣ ਪਤਾ ਲੱਗਾ ਵਾ। ਮੈਨੂੰ ਆਂਦੀ 3 ਦਿਨ ਹੋਏ ਬਿਮਾਰ ਹੋਈ ਨੂੰ,
ਤੇ ਦੱਸਣਾ ਬੰਦਾ ਪੁੱਛੇ ਵੀ ਕਿਹਨੂੰ ਆ, ਤੇ ਹੁਣ ਦੱਸਣਗੇ ਤੇ ਫੇਰ ਹੀ ਆ ਨਾ।
ਤੇ ਕੰਮ ਕਰਦੀ ਰਹਿੰਦੀ ਐ ਇਦਾਂ ਹੀ,
ਕੋਈ ਹਾਲ ਨਹੀਂ ਇਹਨਾਂ ਦਾ।
ਤੇ ਮੁੜ ਕੇ ਮਰ ਮੁੱਕ ਜਾਊਗੀ ਤੇ ਵੇਖਿਓ ਤਾਂ ਠਾ।
ਹੈ ਕਿੱਥੇ ਨੇ? ਐਵੇਂ ਇਦਾਂ ਨਹੀਂ ਕਹੀਦਾ ਹੁੰਦਾ।
ਉੱਥੇ ਅੰਦਰ ਹੀ ਆ ਕੇ ਕੱਪੜੇ ਡਈ ਉਹ ਬਦਲਣਾ।
ਚਲੋ ਉਹਨਾਂ ਨੂੰ ਕਹੋ ਹਾਂ ਹੁਣ ਤੇ ਮੈਂ ਬਟਵਾ ਫੜ ਲਿਆ ਮੈਂ ਆਪਣਾ ਅੰਦਰੋਂ।
ਮੈਂ ਕਹਿ ਦੇਣਾ ਉਹਨੂੰ, ਜਾ ਲੈ ਆ।
ਨਵਦੀਪ, ਉਹ ਬਟਵਾ ਫੜਾਈ ਹਾਂ ਮੇਰਾ।
ਕੀ ਕਹਿੰਦੇ ਪਿੰਦਰ?
ਬਟਵਾ ਕਹਿਣ ਡਿਆ ਵਾਂ, ਧਿਆਨ ਕਿੱਥੇ ਆ ਤੇਰਾ?
ਉਹਦਾ ਮੈਨੂੰ ਤੇ ਪਤਾ ਨਹੀਂ ਆ, ਤੁਸੀਂ ਰੱਖਿਆ ਹੋਣਾ ਵਾ।
ਵੇਖ ਕਿੱਦਾਂ ਡਈ ਗੱਲਾਂ ਕਰਨ। ਸ਼ਾਮੀ ਮੈਂ ਤੈਨੂੰ ਨਹੀਂ ਫੜਾਇਆ ਜੋ ਸ਼ਹਿਰੋਂ ਆਇਆ ਸੀ?
ਮੈਨੂੰ
ਆਹੋ।
ਮੈਨੂੰ ਨਹੀਂ ਯਾਦ ਹੈਗਾ ਮੈਂ ਕਿੱਥੇ ਰੱਖਤਾ ਵਾ।
ਆਹ ਭਲਾ ਕਿੱਦਾਂ ਦੀ ਗੱਲ ਹੋਈ ਯਾਰ? ਅਸੀਂ ਹੁਣ ਚੱਲੇ ਆ ਕਿਤੇ, ਮੰਮੀ ਬਾਹਰ ਖਲੋਤੇ ਨੇ।
ਇੱਥੇ ਕਿਤੇ ਵੇਖ ਲਓ, ਉਹਦੇ ਵਿੱਚ ਵੇਖ ਲਓ ਸ਼ਾਇਦ ਹੋਏ।
ਤੂੰ ਵੇਖ ਉੱਧਰ, ਮੈਂ ਵੇਖਣਾ ਇੱਧਰ। ਉੱਠ ਪੈ ਤਾਂ ਸਾਨੂੰ ਛੇਤੀ ਥੋੜੀ।
ਇੱਕ ਵਾਰੀ ਵੇਖ ਤੇ ਲਓ।
ਇੱਧਰ ਤੇ ਹੈ ਨੀਗਾ।
ਹੋਇਆ ਕੀ ਤੈਨੂੰ?
ਮੈਨੂੰ ਕੁਛ ਵੀ ਨਹੀਂ ਹੋਇਆ।
ਨਵਦੀਪ, ਕੋਈ ਨਾ ਕੋਈ ਗੱਲ ਤੇ ਹੈਗੀ ਏ। ਆ ਪਸੀਨਾ ਕਿਹੜੀ ਗੱਲੋਂ ਆਉਣ ਡਿਆ?
ਹਾਂ।
ਉਹ ਮੈਂ ਕੁਝ ਪੁੱਛਣ ਡਿਆ ਤੈਨੂੰ।
ਕੀ ਦੱਸਾਂ ਮੈਂ ਤੁਹਾਨੂੰ, ਉਹ ਨਾ ਗਰਮੀ ਬੜੀ ਆ ਨਾ, ਤੁਹਾਨੂੰ ਪਤਾ ਹੀ ਹੈ ਕਿੱਦਾਂ ਦੇ ਦਿਨ ਨੇ।
ਲੈ ਕਮਾਲ ਕਰਨ ਡਈ ਏ ਤੂੰ, ਗਰਮੀ ਲੱਗਣ ਡਈ ਏ, ਬਾਹਰ ਮੀਂਹ ਪੈਣ ਡਿਆ, ਉੱਤੋਂ ਏਸੀ ਛੱਡਿਆ ਤੇ ਅਜੇ ਵੀ ਗਰਮੀ। ਮੇਰੀ ਗੱਲ ਸੁਣ, ਐਵੇਂ ਛੁਪਾ ਨਾ ਮੇਰੇ ਕੋਲੋਂ ਕੁਝ, ਜੇ ਕੋਈ ਗੱਲ ਹੈਗੀ ਤੇ ਦੱਸ ਦੇ। ਬੋਲਦੀ ਨਹੀਂ।
ਪਿੰਦਰ, ਮੇਰਾ ਰਿਜ਼ਲਟ ਆ ਗਿਆ, ਬੈਂਡ ਫੇਰ ਨਹੀਂ ਐਰਕੀ ਆਏ।
ਬੈਂਡ ਫੇਰ ਨਹੀਂ ਆਏ? ਆਹ ਕਿੱਦਾਂ ਦੀ ਗੱਲ ਹੋਈ?
ਪਿੰਦਰ, ਹੱਦ ਹੋ ਗਈ ਤੁਹਾਡੇ ਵਾਲੀ, ਬੈਂਡ ਨਹੀਂ ਇਹਦੇ ਵਿੱਚ ਮਾਰਨ ਵਾਲੀ ਕਿਹੜੀ ਗੱਲ ਵਾ?
ਨਾ ਤੇ ਹੋਰ ਕੀ ਕਰਾਂ ਦੱਸ? ਤੈਨੂੰ ਅੱਗ ਲੱਗੀ ਸੀ ਵੀ ਛੇਤੀ ਟੈਸਟ ਭਰ ਦਈਏ, ਮੈਂ ਤੈਨੂੰ ਕਿਹਾ ਨਹੀਂ ਤੂੰ ਰੁਕ ਜਾ ਕੋਈ 10-20 ਦਿਨ ਹੋਰ?
ਤੇ ਤੁਸੀਂ ਕਿਹਾ ਸੀ ਤੇ ਮੈਂ ਕੀ ਕਹਿੰਦੀ ਆ ਵੀ ਮੇਰੇ ਨਾ ਬੈਂਡ ਆਉਂਦੇ?
ਪਰ ਨਵਦੀਪ, ਗਲਤੀ ਸਾਰੀ ਤੇਰੀ ਏ।
ਮੇਰੀ ਤਾਂ ਇਹਦੇ ਵਿੱਚ ਯਾਰ ਕਾਹਦੀ ਗਲਤੀ ਆ ਵੀ?
ਆਹੋ,
ਐਵੇਂ ਮੇਰੇ ਦੁਆਲੇ ਹੋਈ ਜਾਂਦੇ ਹੋ।
ਤੇਰੇ ਕਹਿਣ ਤੇ ਫਿਰ ਮੈਂ ਘਰਦਿਆਂ ਨੂੰ ਮਨਾਇਆ। ਆ ਦੂਜਾ ਚਾਂਸ ਹੈ ਤੇਰਾ। ਹੁਣ ਉਹ ਕਿਹੜੇ ਮੂੰਹ ਨਾਲ ਕਵਾਂਗੇ ਉਹਨਾਂ ਨੂੰ ਵੀ ਫੇਰ ਨਹੀਂ ਐਤਕੀ ਆਏ ਬੈਂਡ?
ਤੇ ਮੈਂ ਕੀ ਕਰਾਂ?
ਹੋਰ ਮੈਂ ਕਰਾਂ ਕੁਝ?
ਤੇ ਮੈਂ ਕਰਨ ਤੇ ਦਈ ਆ, ਮੈਂ ਹੁਣ ਕਿੱਥੇ ਪਾਵਾਂ, ਕਿਹੜੇ ਖੂਹ 'ਚ ਜਾਵਾਂ?
ਆਹੋ, ਇੰਨੇ ਪੈਸੇ ਜਾੜੇ ਆ ਨਾ, 1 ਰੁਪਈਏ ਦਾ ਮੁੱਲ ਨਹੀਂ ਪਿਆ। ਹੁਣ ਰੋ ਕੇ ਮੈਨੂੰ ਖਾਉਣ ਡਈ ਏ। ਹੁਣ ਜਾ ਜਾ ਕੇ ਦੱਸ ਬਾਹਰ ਸਾਰਿਆਂ ਨੂੰ, ਨਾਲੇ ਚੰਗੀ ਤੇਰੀ ਸੋਭਾ ਹੋਏਗੀ, ਓਦਾਂ ਵੱਡੀ ਪੜਾਕੂ। ਤੇਰਾ ਦਿਮਾਗ ਨਾ ਤੂੜੀ ਦਾ ਭਰਿਆ, ਤੂੰ ਹੈ ਹੀ ਡੱਲ ਏ।
ਯਾਰ ਤੁਹਾਡਾ ਦਿਮਾਗ ਖਰਾਬ ਹੋ ਗਿਆ, ਮੈਂ ਸਗੋਂ ਬੋਲਣ ਨਹੀਂ ਤੇ ਸਗੋਂ ਜਰਾ ਸਿਰ ਤੇ ਚੜਨ ਦੇ ਹੋ ਤੁਸੀਂ।
ਬੋਲਣ ਤੇ ਡਈ ਏ, ਬੋਲਣ ਕਿਉਂ ਨਹੀਂ ਡਈ? ਹੁਣ ਤੇਰੇ ਤੇ 1 ਰੁਪਈਆ ਨਹੀਂ ਗਾਂਹ ਲਾਉਣਾ ਕਿਤੇ।
ਕਿਉਂ ਲਾਉਣੇ ਕਿਉਂ ਨਹੀਂ ਆ?
ਉਹਦਾ ਸ਼ਦਾਈ ਆ ਅਸੀਂ ਜਿਹੜੇ ਡੈਪੇ ਹਾਂ। ਆਹੋ,
ਜਦੋਂ ਵਿਆਹ ਹੋਇਆ ਉਦੋਂ ਇਹੋ ਗੱਲ ਹੋਈ।
ਹੋਈ ਤੇ ਸਹੀ ਹੀ, ਪਰ ਅਸੀਂ ਫਸ ਗਏ ਆ ਹਿਸਾਬ ਨਾਲ। ਲੱਖਾਂ ਰੁਪਈਏ ਦੋ ਖਰਾਬ ਕੀਤੇ। ਉਹਨਾਂ ਨੂੰ ਕਿਹਾ ਵੀ ਜਿਹੜਾ ਮੋੜਨ ਵਾਲਾ ਦਿੱਤਾ ਉਹਨਾਂ ਨੇ?
ਉਦੋਂ ਫਿਰ ਨਹੀਂ ਸੀ ਨਾ ਕਰਨਾ।
ਕਰਨਾ ਨਹੀਂ ਉਦੋਂ ਇੱਥੇ।
ਉਦੋਂ ਲਾਲਚ ਨੂੰ ਤਾਂ ਕਰ ਲਿਆ ਵਾ ਕਿ ਬੈਂਡ ਆਇਆ ਤੇ ਅਸੀਂ ਵਿਆਹ ਕਰ ਲੈਂਦੇ ਆ। ਹੁਣ ਜੇ ਆਪ ਕਰਾਉਣੀ ਪੈਂਦੀ, ਤੁਸੀਂ ਕਿੱਡੇ ਔਖੇ ਹੁੰਦੇ ਹੋ।
ਮੇਰੀ ਗੱਲ ਤੂੰ ਲਾਲਚੀ ਸਮਝ ਲੈ ਵੀ ਲਾਲਚ ਕੀਤਾ ਸੀ ਤਾਂ ਕੀ ਮੁੱਲ ਪਿਆ ਤੇਰੇ ਤੇ? ਦੋ ਵਾਰੀ ਫੇਰ ਲਾਏ ਤੇ ਤੂੰ ਚੰਗੀ ਆ, ਫੇਰ ਸਿਰ ਪਾਈ ਏ।
ਯਾਰ ਮੇਰਾ ਕੀ ਕਸੂਰ ਇਹਦੇ ਵਿੱਚ ਜੇ ਨਹੀਂ ਆਏ ਤੇ?
ਤੂੰ ਉਦੋਂ ਚੁੱਪ ਕਰਕੇ ਬਹਿ ਜਾਂਦੀ ਓ। ਦੂਜੀ ਵਾਰੀ ਵੀ ਫੇਰ ਫਾਹ ਲਿਆ, ਹੁਣ ਤੀਜੀ ਵਾਰੀ ਫੇਰ ਤੁਰ ਪਈ। ਜਾਣਾ ਹੀ ਫੇਰ?
ਆਹੋ ਫੇਰ ਜਾਵਾਂਗੀ, ਪਰ ਮੈਨੂੰ ਇੱਕ ਵਾਰੀ ਛੱਡ ਕੇ ਨਾ ਪੰਜ ਵਾਰੀ ਕਰਨੀ ਪਈ, ਜਿੰਨਾ ਚਿਰ ਤੱਕ ਮੇਰੇ ਬੈਂਡ ਨਾ ਨਾ ਆਏ, ਮੈਂ ਵੀ ਉਨੇ ਟਾਈਮ ਤੱਕ ਸਾਹ ਲੈਣਾ ਹੈਗਾ।
ਉਹ ਅਸੀਂ ਤੇ ਪਛਤਾਉਣ ਡੇ ਪਹਿਲਾਂ ਤੇਰੇ ਤੇ ਪੈਸੇ ਲਾ ਕੇ, ਹੁਣ ਤੇ ਤੇਰੇ ਤੇ ਦੁੱਕੀ ਨਾ ਲਾਈਏ। ਉਹੋ ਜਿਹੀ ਤੇਰੀ ਮਾਂ ਜਿਹੜੀ ਫੋਨ ਤੇ ਲੜੀ ਨਾ ਟੁੱਟਣ ਦਿੰਦੀ।
ਤੁਸੀਂ ਜਿਹੜੀ ਵੀ ਗੱਲ ਕਰਨੀ ਸਿੱਧੀ ਮੇਰੇ ਨਾਲ ਕਰੋ। ਹਾਂ, ਮੇਰੇ ਮਾਂ ਤੇ ਕਾਹਦੇ ਲਈ ਜਾਂਦੇ? ਉਹਨਾਂ ਨੇ ਤੁਹਾਡਾ ਕੀ ਵਿਗਾੜਿਆ? ਬੈਂਡ ਤੇ ਮੇਰੇ ਨਹੀਂ ਆਏ ਹੈਗੇ, ਐਵੇਂ ਉਹਨਾਂ ਤੇ ਗੁੱਸਾ ਕੱਢੀ ਜਾਂਦੇ ਹੋ।
ਉਹ ਮੈਨੂੰ ਭੁੱਲ ਨਹੀਂ ਹੈਗੀ ਉਹਨਾਂ ਦੀ ਵੀ ਕਿੱਦਾਂ ਦੀ ਏ।
ਕਿੱਦਾਂ ਦੇ ਨੇ ਉਹ?
ਉਹ ਨਵਦੀਪ, ਮੈਨੂੰ ਦੱਸਣ ਦੀ ਲੋੜ ਨਹੀਂ ਆ, ਤੈਨੂੰ ਵੀ ਪਤਾ ਇਸ ਚੀਜ਼ ਦਾ।
ਪਤਾ ਵਾ ਤੁਹਾਨੂੰ, ਮੇਰੇ ਨਾਲੋਂ ਜ਼ਿਆਦਾ ਪਤਾ ਵਾ ਨਾ।
ਤੈਨੂੰ ਬਸ ਭੂਏ ਚੜਾ ਚੜਾ ਕੇ ਨਾ ਪੁੱਠ ਸਿੱਧੇ ਦੇ ਕੇ ਵੀ ਹਾਂ ਤੂੰ ਕਰ ਕਰ। ਉਹਨਾਂ ਨੂੰ ਅਸਲ 'ਚ ਲਾਲਚ ਸੀ ਵੀ ਇਹ ਜਾਵੇ ਤੇ ਮਗਰੇ ਹੀ ਜਾਈਏ।
ਆਹੋ।
ਹੋਰ ਉਹਨੂੰ ਕੋਈ ਨਹੀਂ ਹੈਗਾ।
ਠੀਕ ਆ, ਮੇਰੇ ਤੋਂ ਪਹਿਲਾਂ ਉਹਨਾਂ ਨੇ ਚੱਲ ਜਾਣਾ ਵਾ।
ਮੈਨੂੰ ਤਾਂ ਲੱਗਦਾ ਜਿਹੜਾ ਲੱਖ ਰੁਪਈਆ ਨਹੀਂ ਨਾ ਮਿਲਿਆ, ਉਹ ਵੀ ਉਹਨਾਂ ਹੀ ਰੱਖ ਲਿਆ ਏ।
ਉਹਨਾਂ ਨੇ ਪਿੰਦਰ ਕਿਹੜੀ ਗੱਲੋਂ ਰੱਖ ਲਿਆ? ਜਦੋਂ ਸਾਡਾ ਵਿਆਹ ਨਹੀਂ ਉਦੋਂ ਭਲਾ ਅਸੀਂ ਭੁੱਖੇ ਮਰਦੇ ਹਨਾ?
ਪਤਾ ਨਹੀਂ ਮੈਨੂੰ ਇਸ ਚੀਜ਼ ਦਾ।
ਪਤਾ ਨਹੀਂ ਤੁਹਾਨੂੰ ਇਹ ਚੀਜ਼ ਦਾ।
ਵਾਹ,
ਜੇ ਮੈਂ ਤੁਹਾਡੇ ਤੇ ਇਲਜ਼ਾਮ ਲਾਵਾਂ ਤੇ ਫੇਰ ਐਵੇਂ ਝੂਠੇ ਸੱਚੇ ਇਲਜ਼ਾਮ ਲਾਈ ਜਾਂਦੇ ਜੇ।
ਬਕਵਾਸ ਬੰਦ ਕਰ ਲੈ ਆਪਣੀ।
ਦਿਮਾਗ ਖਰਾਬ ਹੋ ਗਿਆ ਤੁਹਾਡਾ, ਨਾਲ ਦੂਜੇ ਦਾ ਵੀ ਕਰ ਛੱਡਿਆ ਵਾ। ਮੈਂ ਤੇ ਆਪ ਖਪਨ ਦੀ ਕਿ ਮੇਰੇ ਬੈਂਡ ਕਿਉਂ ਨਹੀਂ ਆਏ ਹੈਗੇ। ਉੱਤੋਂ ਹੋਰ ਮੈਨੂੰ ਗੱਲਾਂ ਵਾਧੂ ਦੀਆਂ ਸੁਣਾ ਗਏ ਨੇ।
ਪਤਾ ਨਹੀਂ ਕੀ ਗੱਲ ਆ, ਇੰਨਾ ਕਿਉਂ ਬੋਲਣ ਡਏ ਨੇ।
ਪਿੰਦਰ ਆਉਣ ਲੱਗਾ ਈ ਉਹ ਬਟਵਾ ਲੈ ਕੇ ਤੇ ਜਾਂਦਾ ਤੈਨੂੰ ਦਵਾਈ ਦਵਾਉਣ।
ਬਟੂਆ ਲੈਣ ਗਿਆ?
ਹਾਂ।
ਫਿਰ ਪੁੱਛੋ ਤਾਂ ਅੰਦਰ ਲੜਨ ਡਏ ਨੇ ਦੋਵੇਂ ਜੀ।
ਆਵਾਜ਼ ਉਹਨਾਂ ਦੀ ਆਉਣ ਡਈ?
ਤੇ ਹੋਰ, ਮੈਂ ਤਾਂ ਅੰਦਰ ਝਾਤੀ ਨਹੀਂ ਮਾਰੀ, ਬਾਹਰ ਖਲੋ ਕੇ ਮਾੜਾ।
ਕਿਹੜੀ ਗੱਲੋਂ ਲੜਨ ਡਏ ਆ?
ਮੈਨੂੰ ਦੱਸ ਕੀ ਪਤਾ, ਮੈਂ ਪੁੱਛਣ ਗਈ ਆ।
ਮੈਂ ਕਰਾਂ ਪਤਾ?
ਉਹ ਬਿਲਕੁਲ ਨਹੀਂ ਲੋੜ ਤੁਹਾਨੂੰ ਜਾਣ ਦੀ।
ਕਿਉਂ?
ਮੁੜ ਕੇ ਕੋਈ ਥੋੜੀ ਬਹੁਤੀ ਗੱਲ ਹੋਈ ਤਾਂ ਸਾਡੇ ਗਿਆ ਵੱਡੀ ਹੋ ਜੇ। ਤਮਾਸ਼ਾ ਲਾਉਣਾ ਹੁਣ ਬੈਠੇ ਰਹੋ ਤੁਸੀਂ, ਆਪੇ ਆ ਜਾਂਦਾ ਵਾ।
ਤੇ ਮੈਨੂੰ ਜਾਣ ਨਾ ਦੇ, ਉੱਥੇ ਜੁੰਡੋ ਜੁੰਡੀ ਹੋਣਗੇ ਦੋਵੇਂ ਜਾਣੇ।
ਉਹ ਨਹੀਂ ਹੁੰਦੇ, ਏਡੀ ਵੀ ਨਹੀਂ ਗੱਲ ਵੀ ਜੁੰਡੇ ਜੁੰਡੀ, ਜੇ ਹੋ ਜਾਣਗੇ ਤੇ ਫਿਰ ਹੋ ਜਾਣਗੇ। ਆਪਸ ਵਿੱਚ ਹੀ ਹੈ ਨਾ, ਅਸੀਂ ਤੇ ਇਹਨਾਂ ਕੋਈ ਮਾੜੀ ਚੰਗੀ ਕੀਤੀ ਕਿਸੇ ਨੇ।
ਕਮਾਲ ਕਰਤੀ ਆ। ਇਹਨਾਂ ਨੂੰ ਕੀ ਬਿਮਾਰੀ ਪਈ, ਸੱਪ ਲੜਿਆ ਇਹਨਾਂ ਨੂੰ ਅੱਜ?
ਲੱਭੀ ਇਹ ਵੱਡੀ ਪੜਾਕੂ।
ਮੈਨੂੰ ਨਹੀਂ ਪਤਾ।
ਕੀ ਗੱਲ ਹੋ ਗਈ ਆ?
ਹੋਣਾ ਕੀ ਏ?
ਕੀ ਰੌਲਾ ਪਾਇਆ ਵਾ?
ਉਹ ਡੈਡੀ ਰੌਲਾ ਨਾ ਪਾਵਾਂ ਤੇ ਹੋਰ ਦੱਸੋ ਕੀ ਕਰਾਂ? ਉਹ ਬੈਂਡ ਫੇਰ ਨਹੀਂ ਜੇ ਆਏ ਐਤਕੀ।
ਹੈਂ?
ਤੇ ਹੋਰ
ਬੈਂਡ ਨਹੀਂ ਆਏ?
ਛੱਡ ਜੇ ਕਿਸਮਤ ਅੰਤਰੀ।
ਹੋਰ ਮੈਂ ਤੁਹਾਨੂੰ ਕੀ ਦੱਸਾਂ, ਅੱਗੋਂ ਲੜਨ ਡਈ ਏ।
ਮੈਂ
ਮੈਂ ਉਦੋਂ ਕਿਹਾ ਸਹੀ, ਮੈਂ ਕਿਹਾ ਕੋਈ 10-20 ਦਿਨ ਤੂੰ ਹੋਰ ਕਰ ਲੈ, ਉਦੋਂ ਮੰਨੀ ਨਹੀਂ ਮੇਰੀ।
ਬੇੜਾ ਤੇ ਤੁਹਾਡਾ ਰੁੜਿਆ ਦੋਵਾਂ ਭਰਾਵਾਂ ਦਾ, ਜਿਹੜੇ ਰੋਟੀਆਂ ਖਾ ਕੇ ਸਕੂਲੋਂ ਘਰ ਆਏ ਨੇ ਹੁੰਦੇ, ਪੜ੍ਹਦੇ ਨਹੀਂ। ਬਥੇਰਾ ਆਖੀਦਾ ਉਹ ਖਰਚਾ ਹੋਣ ਡਿਆ ਵਾ, ਕੋਈ ਕਿਤਾਬਾਂ ਨਾਲ ਮੱਥਾ ਮਾਰ ਲਿਆ ਕਰੋ, ਥੋੜਾ ਬਹੁਤਾ ਪੜ੍ਹ ਲਿਆ ਕਰੋ। ਕੰਮ ਆਪਣੇ ਸਿਰ ਤੇ ਹੁੰਦੇ ਆ, ਜਦੋਂ ਕਿਸੇ ਦੇ ਸਿਰ ਤੇ ਹੋਵੇ ਉਦੋਂ ਇਦਾਂ ਹੀ ਹੁੰਦਾ ਵਾ।
ਉਦੋਂ ਤਾਂ ਬਸ ਇੱਕੋ ਗੱਲ ਦਾ ਪਤਾ ਸੀ ਵੀ ਬੁਲਟ ਤੇ ਜਾਣਾ, ਗੇੜੀਆਂ ਛੇੜੀਆਂ ਲਾਓ, ਪੜਨ ਦੀ
ਹੁਣ ਤੁਸੀਂ
ਰੋਈ ਜਾਓ।
ਕੀ ਲੋੜ ਆ। ਹੁਣ ਬੁਲਟ ਨੇ ਨੀ ਨਾਲ ਸਾਥ ਦੇਣਾ।
ਤੇ ਆ ਵੀ ਪੜੀ ਲੱਭੀ ਜੇ।
ਪਹਿਲਾਂ ਉਧਰ ਪੈਸੇ ਖਰਾਬ ਕੀਤੇ, ਕੁਝ ਉਦਾਂ ਫਸ ਗਏ ਥੋੜੇ ਬਹੁਤੇ, ਹੈਂ, ਨਾਲੇ ਵਿਆਜ ਭਰਨ ਡਏ। ਉਹ ਸਿਆਪਾ ਮਹਾਂ ਗਲੋਂ ਲੱਥਾ ਤੇ ਇੱਧਰ ਖਰਚਾ ਕੀਤਾ ਤਾਂ ਹੁਣ ਇੱਧਰ ਵੀ ਨਹੀਂ ਕੁਛ ਬਣਿਆ।
ਤੇ ਜੇ ਲੱਗਾ ਨਾ ਵੱਡੀ ਨੂੰ ਪਤਾ ਤੇ ਫੇਰ ਵੇਖਿਓ ਉਹਨੇ ਉਹਦਾ ਹੱਸਣਾ ਵਾ।
ਹੁਣ ਚੁੱਪ ਕਰਕੇ ਨਾ ਤੇ ਸਬਰ ਕਰਕੇ ਬਹਿ ਜਾਓ। ਛੱਡੋ ਬਾਹਰ ਬੂਰ ਦੇ ਸਾਰੇ ਕੰਮ, ਘਰ ਹੀ ਝਾੜ ਦੇਣਾ ਸਾਰਾ।
ਮੈਂ ਨਹੀਂ ਆ, ਜਿਹੜੇ ਲੋਕੀ ਬਾਹਰ ਨਹੀਂ ਜਾਂਦੇ ਉਹ ਰੋਟੀ ਨਹੀਂ ਖਾਂਦੇ ਹੁੰਦੇ। ਆ ਨਵੇਂ ਹੀ ਕੰਮ ਤੁਰ ਪਏ ਨੇ ਵੀ ਕੁੜੀਆਂ ਬਾਹਰ ਜਾਣ ਤੇ ਮੁੜ ਕੇ ਮੁੰਡਿਆਂ ਨੂੰ ਬਾਹਰ ਕੱਢ ਦਿੰਦੀਆਂ ਨੇ। ਲੋੜਾ ਆਇਆ ਵਾ।
ਇੱਥੇ ਕੰਮ ਕਰੋ ਜਿਹੜਾ ਕਰਨ ਵਾਲਾ ਵਾ, ਬਾਕੀ ਜੋ ਹੁਣ ਹੋਣਾ ਸੀ ਉਹ ਤੇ ਹੋ ਗਿਆ, ਤੇ ਤਮਾਸ਼ਾ ਲਾਉਣ ਦੀ ਕੀ ਲੋੜ ਸੀ?
ਉਹ ਡੈਡੀ ਅੱਗੋਂ ਜੇ ਮੈਂ ਕਹਿਣ ਡਿਆ ਹਟਦੀ ਨਹੀਂ, ਫਿਰ ਮੈਂ ਧਰਤੀਆਂ ਤੋਂ।
ਲੈ
ਤੇ ਪੇੜਾ ਮਾਰਤੀਆਂ।
ਹਾਂ, ਤੇ ਹੋਰ ਕੀ ਕਰਾਂ, ਮੈਨੂੰ ਗੁੱਸਾ ਬੜਾ ਜੇ।
ਸ਼ਰਮ ਕਰਿਆ ਕਰ ਥੋੜੀ ਬਹੁਤੀ, ਹੱਥ ਨਹੀਂ ਚੁੱਕੀਦਾ ਹੋਈਦਾ ਜਨਾਨੀ ਤੇ।
ਆਹੋ।
ਨਿਕੰਮਾ ਕਿਸੇ ਥਾਂ ਦਾ।
ਉਹ ਤੁਸੀਂ ਤੇ ਬਸ ਮੈਨੂੰ ਕਹੀ ਜਾਣਾ ਹੁੰਦਾ ਏ।
ਹੋਰ ਕਿਹਨੂੰ ਕਹੀਏ? ਜੇ ਅਗਲੀ ਨੇ ਆਪਣੇ ਹੁਣੇ ਪੇਕਿਆਂ ਨੂੰ ਫੋਨ ਕਰਤਾ ਤੇ ਮੇਰੇ ਤੇ ਨੇ ਹੱਥ ਚੁੱਕਿਆ ਤੇ ਹੋਰ ਅੱਗੇ ਭੜਪੂੰਜੇ ਉਹਨਾਂ ਭੱਜ ਜਾਣਾ ਸਾਰੇ ਟੱਬਰ ਨੇ।
ਇੱਥੇ ਖਲਾਰਾ ਵੀ ਨਾ ਪਏਗਾ।
ਵੇਖਾਂਗਾ ਕਿਹੜੀ ਤੋਖ ਲੈ ਕੇ ਆਉਂਦੇ ਨੇ। ਆਹੋ।
ਕਰਨਗੇ ਇੱਥੇ ਆਂਢ ਗੁਆਂਢ ਨੂੰ ਇਕੱਠਾ ਆਣ ਕੇ।
ਪੁੱਤ, ਤੈਨੂੰ ਕਿਸੇ ਨੇ ਨੀ ਕਹਿਣਾ, ਸਾਰੀਆਂ ਗਲਤੀਆਂ ਮਾਂ ਪਿਓ ਦੀਆਂ ਨਿਕਲਣੀਆਂ, ਵੇਖੀ ਤੇ ਸਹੀ। ਆਖਣਾ ਮਾਂ ਪਿਓ ਦਾ ਕਸੂਰ ਆ।
ਉਹ ਮੰਮੀ ਆਉਣਗੇ ਸਾਡੇ ਕੋਲ ਨਾ ਕੁਛ ਸੁਣਾਈਆਂ ਜਾਣਗੀਆਂ।
ਉਹ ਚੱਲ ਜਾਓ, ਦਵਾਈ ਤੇ ਲੈ ਕੇ ਆਓ, ਮੈਨੂੰ ਤਾਂ ਅੱਗੇ ਪਤਾ ਸੀ ਇੱਥੇ ਇਹੋ ਕੁਝ ਹੀ ਹੋਣਾ ਵਾ।
ਮੇਰੇ ਕੋਲ ਨੀ ਜਾਇਆ ਜਾਂਦਾ, ਲੈ ਆਵੋ ਆਪੇ।
ਦਵਾਈ ਖੇ ਤੇ ਸਵਾਹ ਲਿਆਉਣੀ ਹੈ, ਜਦੋਂ ਘਰ 'ਚ ਤੱਕ ਪੱਤ ਪਿਆ, ਜਿਹੜੀਆਂ ਗੱਲਾਂ ਦਾ ਡਰ ਹੀ ਉਹ ਹੋਣ ਡਿਆ ਪਿਆ। ਇਹਦੀ ਵੀ ਮਾਂ ਵਾ ਨਾ ਜਿਹੜੀ ਨਵ ਦੀ, ਹਟਦੀ ਨੀ, ਅੱਗ ਹੀ ਲੱਗੀ ਬਾਹਰ ਦੀ, 24 ਘੰਟੇ ਫੋਨ ਤੇ ਬਾਹਰ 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 ਨੂੰ ਹੀ ਰੋਂਦੀ ਰਹਿੰਦੀ ਆ। ਦੱਸ ਹੁਣ ਸਾਡਾ ਤਾਂ ਮੁੰਡਾ ਖਪਣ ਡਿਆ ਨਾ, ਇਹਦਾ ਹੁਣ ਕਿਹਨੇ ਸੋਚਣਾ? ਉਹਨਾਂ ਨੂੰ ਕੀ ਲੱਗੇ, ਉਹ ਤਾਂ ਬਗਾਨੇ ਨੇ।
ਉਹ ਹੈ ਨਹੀਂ ਜਾਇਆ ਜੁਇਆ ਜਾਣਾ, ਰਹਿ ਗਏ ਇੱਥੋਂ ਜੋਗੇ ਹੀ, ਇੱਥੇ ਰਹਿਣਾ ਵਾ।
ਹਾਏ ਹਾਏ, ਪਤਾ ਨਹੀਂ ਕੀ ਗੱਲ ਅੱਜ। ਹਾਏ
ਮੰਮੀ, ਕੀ ਗੱਲ, ਕੀ ਹੋਣ ਡਿਆ ਤੁਹਾਨੂੰ?
ਪੁੱਤ, ਪਤਾ ਨਹੀਂ ਕੀ ਗੱਲ ਆ, ਮੈਨੂੰ ਤਾਂ ਘਬਰਾਹਟ ਹੀ ਹੋਈ ਜਾਣ ਡਈ ਆ। ਮੇਰਾ ਦਿਲ ਬੜਾ ਘਟਣ ਡਿਆ ਵਾ, ਸਮਝ ਨਹੀਂ ਆਉਣ ਡਈ ਵੀ ਹੋਣ ਕੀ ਡਿਆ ਵਾ।
ਬੀਪੀ ਬੂਪੀ ਤਾਂ ਨਹੀਂ ਵੱਧ ਗਿਆ?
ਹਾਏ, ਮੈਂ ਤੈਨੂੰ ਕੀ ਦੱਸਾਂ, ਮੇਰਾ ਧਿਆਨ ਨਾ ਨਵ ਚ ਹੀ ਆ। ਠੀਕ ਹੋਵੇ ਸੀ ਨਵ।
ਮੰਮੀ, ਕੀ ਤੁਸੀਂ ਕਰਦੇ ਹੋ ਨਵ ਚ ਧਿਆਨ ਤੁਹਾਡਾ? ਹੁਣ ਉਹ ਮੰਮੀ ਸਹੁਰਿਆਂ ਵਾਲੀ ਹੋ ਗਈ ਆ, ਹੁਣ 24 ਘੰਟੇ ਤੁਸੀਂ ਨਵ ਨਵ ਕਰਦੇ ਰਹਿੰਦੇ ਹੋ। ਹੁਣ ਉਹਦੇ ਚ ਮੋਹ ਪਿਆਰ ਘੱਟ ਕਰੋ ਮੰਮੀ ਥੋੜਾ, ਉਹਦੀ ਵੀ ਆਪਣੀ ਫੈਮਿਲੀ ਆ ਤੇ ਤੁਸੀਂ ਵੀ ਹੱਦ ਕਰਦੇ ਹੋ ਫਿਰ।
ਤੂੰ ਕਿੱਦਾਂ ਦੀਆਂ ਗੱਲਾਂ ਕਰਨੀ ਆ? ਧੀ ਆ ਮੇਰੀ, ਮੈਂ ਉਹਨਾਂ ਦੀ ਟੈਨਸ਼ਨ ਲਵਾਂ ਤੇ ਕੌਣ ਲਵੇ? ਪੁੱਤ, ਮੇਰਾ ਤੇ ਜੀ ਨੂੰ ਕੁਛ ਹੋਣ ਡਿਆ, ਮੇਰਾ ਤਾਂ ਐਵੇਂ ਕਲੇਜਾ ਹੀ ਬਾਹਰ ਆ ਜਾਣਾ ਵਾ। ਪਤਾ ਨਹੀਂ ਕਿਉਂ ਏਦਾਂ ਹੋਣ ਡਿਆ ਵਾ, ਸਮਝ ਜੀ ਨਹੀਂ ਕੁਛ ਆਉਣ ਡਈ। ਪਰ ਨਾ ਕੁਛ ਨਾ ਕੁਛ ਹੈਗਾ ਅਮਨ।
ਮੰਮੀ, ਮੇਰੀ ਗੱਲ ਸੁਣੋ। ਕੁਛ ਨਹੀਂ ਹੈਗਾ, ਤੁਸੀਂ ਜ਼ਿਆਦਾ ਸੋਚਦੇ ਹੋ ਮੰਮੀ। ਉੱਥੇ ਉਹ ਚੰਗੀ ਭਲੀ ਹੋਣੀ, ਖੁਸ਼ ਹੋਣੀ ਆਪਣੇ ਜੀਆਂ 'ਚ, ਤੇ ਤੁਸੀਂ ਵਾਧੂ ਦੀ ਇੱਥੇ ਟੈਨਸ਼ਨ ਲਈ ਜਾਂਦੇ ਹੋ।
ਅੱਗੇ ਕਿਉਂ ਨਹੀਂ ਕਦੀ ਇਦਾਂ ਹੋ ਗਿਆ, ਅੱਜ ਹੀ ਕਿਉਂ ਹੋਣ ਡਿਆ ਵਾ?
ਤੇ ਮੰਮੀ, ਮੇਰੀ ਗੱਲ ਸੁਣੋ, ਮੇਰੇ ਵੱਲ ਹੀ ਵੇਖੋ ਹਾਂ, ਕਿੰਨੀ ਦੇਰ ਹੋ ਗਈ ਆ ਮੈਂ ਕਿਸੇ ਨੂੰ ਮਿਲਦੀ ਤੱਕ ਨਹੀਂ ਆ, ਨਾ ਮੈਨੂੰ ਕਿਸੇ ਦਾ ਫੋਨ ਆਉਂਦਾ ਹੈ, ਤੇ ਏਦਾਂ ਤਾਂ ਫਿਰ ਮੈਨੂੰ ਵੀ ਕੁਛ ਹੋਏਗਾ। ਤੁਸੀਂ ਵੀ ਨਾ ਜਾਣ ਕੇ ਵੱਧ ਹੀ ਸੋਚੀ ਜਾਣ ਡੇ ਹੋ। ਉੱਥੇ ਉਹ ਸਹੀ ਹੋਣੀ ਆ ਤੇ ਤੁਸੀਂ ਇੱਥੇ ਮੈਨੂੰ ਲੱਗਦਾ ਆਪਣਾ ਉਦਾਂ ਹੀ ਬੀਪੀ ਵਧਾ ਲੈਣਾ ਵਾ।
ਚੱਲ ਕੋਈ ਨਹੀਂ, ਤੂੰ ਗੱਲਾਂ ਨਾ ਬਹੁਤੀਆਂ ਕਰ, ਏਦਾਂ ਕਰ, ਦੁੱਧ ਗਰਮ ਕਰ ਤੇ ਦੁੱਧ ਲਿਆ ਕੇ ਦੇ ਥੋੜਾ ਜਿਹਾ ਮੈਨੂੰ, ਹੋ ਸਕਦਾ ਮੇਰਾ ਥੋੜਾ ਜਿਹਾ ਦਿਲ ਠੀਕ ਹੋਵੇ।
ਮੈਂ ਦਿੰਨੀ ਆ। ਚਲੋ ਕੋਈ ਗੱਲ ਨਹੀਂ, ਏਦਾਂ ਕਰੋ ਤੁਸੀਂ ਚੱਲੋ ਅੰਦਰ, ਮੈਂ ਲਿਆਉਣੀ ਆ ਦੁੱਧ ਗਰਮ ਕਰਕੇ। ਜਾਓ, ਹੌਲੀ ਹੌਲੀ ਚੱਲ ਜਾਓ ਅੰਦਰ, ਕੋਈ ਨਾ, ਹੁਣ ਬਹੁਤਾ ਨਾ ਸੋਚਿਓ। ਜਾਣ ਕੇ ਸੋਚੀ ਜਾਂਦੇ ਆ, ਫਿਰ ਬਿਮਾਰ ਹੋਣਗੇ।
ਸਰਨਾ, ਤੂੰ ਉੱਥੇ ਕੱਪੜੇ ਪਾਈ ਜਾਣ ਡਈ ਆ।
ਹਾਏ, ਕੀ ਹੋ ਗਿਆ ਵਾ?
ਉਹ ਨਾ ਕਿ ਥੱਲੇ ਵੇ ਕੀ ਬਣਿਆ ਈ ਓ।
ਕੀ ਹੋਇਆ ਏਦਾਂ?
ਉਹ ਲੜ ਪਈ ਉਹ ਪਿੰਦਰ ਹੁਣੀ। ਆਹੋ, ਪਿੰਦਰ ਨੇ ਮਾਰੀ ਚਪੇੜ ਉਹਦੇ ਨਵ ਦੇ।
ਅੱਛਾ, ਇਹ ਕਾਤੋਂ? ਹੈਂ?
ਆਹੋ।
ਲੈ, ਉਹਨੇ ਕੋ ਮਾਰਤੀ ਆ?
ਮਾਰਨੀ ਕੀ ਆ ਵੀ ਉਹ ਸਾਡੇ ਤੋਂ ਕਰਦੇ ਨਹੀਂ ਸੀ ਕੰਮ ਚੋਰੀ।
ਹਾਂ।
ਉਹ ਕਿਤੇ ਫੇਰ ਇਹ ਜਿਹੜੇ ਕਾਗਜ਼ ਕੁਗਜ਼ ਭਰੇ ਸੀ ਬਾਹਰ ਜਾਣ ਦੇ, ਫੇਰ ਨਹੀਂ ਨੰਬਰ ਆਏ।
ਆਹੋ।
ਚੱਲ ਚੰਗਾ ਹੀ ਆ।
ਆਹੋ।
ਬੜੇ ਅੰਤਰੇ ਤਾਂ ਚੜੀ ਫਿਰਦੇ ਸੀ, ਉਹ ਵੀ ਨਹੀਂ ਸੀ ਬੋਲਦੀ ਚੱਜ ਦਾ ਮੈਨੂੰ, ਕਿੱਦਾਂ ਅੱਗੋਂ ਕਰਦੀ ਸੀ ਗੱਲਾਂ।
ਮੈਂ ਜਿੱਦਾਂ ਦਾ ਸਾਡੇ ਨਾਲ ਕਰਦੇ ਰਹੇ ਨਾ, ਹੁਣ ਉਹ ਸਾਰਾ ਕੁਝ ਇਹਨਾਂ ਦੇ ਅੱਗੇ ਆਉਣ ਡਿਆ ਈ ਓ।
ਤੇ ਆਉਣਾ ਹੀ, ਸਾਡੇ ਨਾਲ ਕਿੰਨਾ ਮਾੜਾ ਕਰਦੇ ਹੁੰਦੇ ਸੀਗੇ। ਨਾਲੇ ਮੈਂ ਵੀ ਅਰਦਾਸਾਂ ਕਰਦੀ ਹਾਂ ਰੱਬ ਅੱਗੇ, ਰੱਬ ਨੇ ਸੁਣਨੀ ਹੀ ਕਿਤੇ ਕਿਤੇ ਨਾ ਕਿਤੇ।
ਇੱਕ ਗੱਲ ਮੈਨੂੰ ਪਤਾ ਹੀ ਓ, ਜਿੰਨੇ ਗੁੱਸੇ ਵਾਲੇ ਆ ਨਾ ਡੈਡੀ ਤੇ ਪਿੰਦਰ, ਮੈਨੂੰ ਲੱਗਦਾ ਵੀ ਹੁਣ ਦੁਬਾਰਾ ਨਹੀਂ ਨਾਂ ਲੈਣਗੇ ਵੀ ਇਹਦੇ ਕਾਗਜ਼ ਭਰ ਦੋ ਜਾਂ ਇਹਨੂੰ ਘਲਾਈਏ ਬਾਹਰ।
ਆਹੋ ਤੇ ਠੀਕ ਆ ਨਾ, ਨਾਲੇ ਇਹ ਵੀ ਚੰਗਾ ਵਾ ਵੀ ਆਪਾਂ ਥੱਲੇ ਨਹੀਂ ਸੀ, ਇਹਦੇ ਇਹਨਾਂ ਨੇ ਕਹਿਣਾ ਵੀ ਇਹਨਾਂ ਨੇ ਭਖਾ ਕੇ ਤੇ ਮੇਰੇ ਤੇ ਹੱਥ ਚੁਕਾਇਆ ਵਾ।
ਹਨਾ? ਸਹੀ ਗੱਲ ਆ। ਆਹੋ।
ਆ ਹੈਗੀ ਉਹ ਵੀ ਬੜੀ ਅੰਤਰੀ ਆ।
ਚੱਲ ਕੋਈ ਨਹੀਂ, ਤੂੰ ਏਦਾਂ ਕਰ ਆਪਣਾ, ਤੂੰ ਇਹਨਾਂ ਦੀ ਗੱਲ 'ਚ ਨਹੀਂ ਆਉਣਾ ਹੁਣ ਕਿਸੇ 'ਚ ਵੀ, ਜੋ ਬਸ ਵੇਖਣਾ ਹੀ ਆ ਵੀ ਕਰਦੇ ਕੀ ਆ ਤੇ ਹੋਣ ਕੀ ਡਿਆ ਵਾ, ਠੀਕ ਆ?
ਮੈਂ ਨਹੀਂ ਆਉਂਦੀ, ਮੈਂ ਦੂਰੀ ਰਹਿਨੀ ਆ, ਮੈਂ ਨਹੀਂ ਆਉਂਦੀ ਇਹਨਾਂ ਦੀ ਗੱਲਾਂ 'ਚ।
ਆਹੋ, ਤੇ ਮਾੜਾ ਮੋਟਾ ਖਿਆਲ ਰੱਖਿਆ ਕਰ ਥੱਲੇ ਵੀ ਕੀ ਹੋਣ ਡਿਆ, ਉੱਤੇ ਕੱਪੜੇ ਪਾਉਣ ਦੀ ਨਾ ਤੈਨੂੰ ਪਤਾ ਕੀ ਹੋਣ ਡਿਆ ਥੱਲੇ।
ਚੱਲ ਚੰਗੀ ਗੱਲ ਆ ਨਾ, ਮੈਂ ਉੱਥੇ ਨਹੀਂ ਹੈਗੀ।
ਆਹੋ,
ਇਹਦੇ ਨਾਲ ਮੰਮੀ, ਤੈਨੂੰ ਮੰਮੀ ਦਾ ਤੇ ਪਤਾ ਹੀ ਆ ਨਾ ਫਿਰ ਕਿੱਦਾਂ ਬੋਲਦੀ ਆ ਮੈਨੂੰ।
ਤੂੰ ਬਸ ਆਪਣਾ ਕੰਮ ਕਰਨਾ, ਤੂੰ ਇਹਨਾਂ ਦੀ ਗੱਲ 'ਚ ਨਹੀਂ ਹੋਣਾ, ਠੀਕ ਆ? ਜੱਜ ਚਪੇੜ ਮਾਰਤੀ ਆ ਨਾ ਇਹਨਾਂ, ਤੁਹਾਨੂੰ ਪਤਾ ਨਹੀਂ ਗਾਂਹ ਗਾਂਹ ਕੀ ਹੋਣਾ ਵਾ।
ਆਹੋ ਅੱਜ ਚਪੇੜ ਮਾਰੀ ਆ, ਕੱਲ ਨੂੰ ਫੜ ਕੇ ਫੈਂਟ ਦਊਗਾ।
ਹੋਰ ਕੀ ਆ, ਚੰਗਾ ਸਗੋਂ ਮੈਂ ਤੇ ਕਹਿੰਦਾ
ਆਹੋ ਚੱਲ ਹੁਣ ਠੰਡੀ ਹੋ ਕੇ ਬਹਿ ਜਾਊਗੀ। ਬਥੇਰਾ ਮੱਛਰਦੀ ਸੀਗੀ, ਕਦੀ ਟੂਟੀਆਂ ਲਾ ਗਿਆ ਕੰਨਾਂ ਨੂੰ, ਕਦੀ ਉੱਥੇ ਨੁਕਰੇ ਬਹਿ ਜਾ, ਕਦੀ ਉੱਥੇ ਬਹਿ ਜਾ। ਮੈਂ ਇਹ ਪੜ੍ਹਦੀ ਆ, ਕੰਮ ਤੋਂ ਬਚਣ ਦੀ ਮਾਰੀ।
ਕੰਮ ਤੋਂ ਬਚਣ ਦੀ ਮਾਰੀ। ਆਹੋ,
ਤੇ ਉਹੋ ਜੀ ਮੰਮੀ ਸੀਗੀ, ਹਰ ਵੇਲੇ ਮੈਨੂੰ ਇਹ ਤੂੰ ਨੀ ਕੋ ਕਰਦੀ, ਤੂੰ ਨੀ ਕੋ ਕਰਦੀ, ਉਹ ਕਰਦੀ ਆ।
ਤੂੰ ਮੇਰੀ ਗੱਲ ਸੁਣ, ਜੋ ਹੋ ਗਿਆ ਠੀਕ ਆ, ਅਸੀਂ ਤੇ ਫਾਇਦੇ 'ਚ ਹੀ ਆ। ਉਹ ਚੱਲ ਕੋਈ ਗੱਲ ਨਹੀਂ, ਤੂੰ ਇਹਨਾਂ ਦੀ ਛੱਡ, ਅਸੀਂ ਫਾਇਦੇ 'ਚ ਹੀ ਆ, ਸਾਨੂੰ ਸਾਂਝੇ ਖਾਤਿਓਂ ਕਿੱਲਾ ਮਿਲ ਜਾਣਾ ਵਾ, ਠੀਕ ਆ ਨਾ?
ਆਹ ਚੱਲ ਉਹ ਵੀ ਵਧੀਆ ਵਾ, ਬਾਅਦ ਚ ਫਿਰ ਅੱਧੀ ਪੈਲੀ ਵੀ ਤੁਹਾਡੇ ਨਾਲ ਲੱਗਣੀ ਆ।
ਓਏ ਆਹੋ, ਥੋੜਾ ਬਹੁਤਾ ਕੰਮ ਹੋ ਗਿਆ ਵਾ, ਥੋੜਾ ਬਹੁਤਾ ਰਹਿ ਗਿਆ ਵਾ, ਜਿੱਦਣ ਉਹ ਹੋ ਗਿਆ ਉਦੋਂ ਸਾਨੂੰ ਜਾਣ ਜਿੱਥੇ ਮਰਜ਼ੀ ਧੱਕੇ ਖਾਣ।
ਜਾਣਾ ਕਿੱਥੇ ਇਹਨਾਂ ਨੇ, ਇੱਥੇ ਹੀ ਮਰਨਾ ਵਾ। ਮੈਂ ਤੁਹਾਨੂੰ ਕਹਿੰਦੀ ਹੁੰਦੀ ਨਾ, ਮੇਰੀ ਸੁਣੋ, ਫਾਇਦੇ ਚ ਰਹੋਗੇ ਤੇ ਤਰ ਜਾਓਗੇ।
ਸਹੀ ਗੱਲ ਆ, ਫਾਇਦਾ ਇੱਕ ਕਿੱਲੇ ਦਾ ਹੋਣਾ ਹੀ ਸਾਨੂੰ, ਵੇਖੀ ਹੁਣ ਤੂੰ। ਇਹਨਾਂ ਨੇ ਫੇਰ ਲਾਉਣਾ ਵਾ, ਵੇਖੀ ਬਹਿ ਕੇ।
ਤੇ ਰੋਣਾ ਹੀ ਆ, ਹੁਣ ਇੰਨੇ ਪੈਸੇ ਡਾਤੇ ਆ ਤੇ ਉਹ ਕਿੱਥੋਂ ਭਰਨੇ ਇਹਨਾਂ ਨੇ।
ਹਾਂ, ਇਹ ਕੋਈ ਕੰਮ ਕਰਾਇਆ ਕਰ ਸਾਵਾਂ ਨਾਲ। ਆਹੋ, ਇਹਨੂੰ ਕਹ ਜੋ ਹੋਣਾ ਹੀ ਕਰ ਲਿਆ
ਮੈਂ ਕੀ ਕਰਾਉਣਾ ਵਾ, ਮੰਮੀ ਨੇ ਮੇਰੇ ਦਾਲੇ ਹੋਣਾ, ਮੈਂ ਨੀ ਕਹਿੰਦੀ ਕਰੇ ਨਾ ਕਰੇ, ਮੈਂ ਹੁਣ ਆਪਣਾ ਕਰਕੇ ਤੇ ਵੇਹਲੀ ਦਿਆ ਕਰ ਜਵਾਬ।
ਯਾਰ, ਜਵਾਬ ਦਿਆ ਕਰ ਇਹਨਾਂ ਨੂੰ, ਠੀਕ ਆ? ਆਹੋ, ਉਹਨਾਂ ਕਹ ਕੰਮ ਕਰ, ਮੈਂ ਕੋਈ ਨੌਕਰ ਆਇਆ ਨਹੀਂ ਕਿ ਮੈਂ ਹੀ ਸਾਰਾ ਕਰਨਾ ਵਾ।
ਮੈਂ ਉਹਨੂੰ ਜਵਾਬ ਦਿੰਨੀ ਆ ਤੇ ਮੰਮੀ ਮੇਰੇ ਸਿਰ ਆਣ ਕੇ ਪੈਂਦੀ ਆ ਵੀ ਤੂੰ ਕੋ ਕਹਿੰਨੀ ਉਹਨਾਂ ਨੂੰ।
ਤੇ ਬੋਲਿਆ ਕਰ ਨਾ ਮਾੜਾ ਮੋਟਾ ਅੱਗੇ, ਹਰ ਗੱਲ ਮੈਂ ਥੋੜੀ ਕਹਿਣੀ ਜਾ ਕੇ।
ਕੋਈ ਨੀ, ਜਦੋਂ ਹੋਊਗੀ ਗੱਲ ਵੇਖਾਂਗੇ।
ਆਹੋ, ਹੁਣ ਨੀ ਤੂੰ ਇਹਨਾਂ ਦੀ ਕਿਸੇ ਗੱਲ ਚ ਨਾ, ਚੰਗਾ?
ਨਹੀਂ ਮੈਂ ਨੀ ਆਉਂਦੀ,
ਆਹੋ, ਤੇ ਪਾ ਕੇ ਕੱਪੜੇ ਤੇ ਆ ਜਾ ਥੱਲੇ।
ਕੋਈ ਨੀ ਆਉਂਦੀ ਆ। ਚੱਲ ਮੈਨੂੰ ਤਾਂ ਇੰਨੀ ਬੜੀ ਖੁਸ਼ੀ ਆ, ਹੁਣ ਨੀ ਕਿਸੇ ਬੰਨੇ ਬਣਿਆ। ਬੜੀ ਮੱਛਰ ਦੀ ਸੀ, ਹੁਣ ਤੇਰੀ ਸਿਰ ਚੜ ਚੜ ਬਹਿੰਦੀ ਸੀ, ਕਿੱਦਾਂ ਬੋਲਦੀ ਸੀ ਉਦਣ ਮੇਰੇ ਅੱਗੇ। ਮੈਂ ਆਪੇ ਬਹਿ ਜੂ ਹੁਣ। ਚੱਲ ਇਹ ਵੀ ਗੱਲ ਚੰਗੀ ਹੋ ਗਈ ਆ ਜਿਹੜਾ ਪਿੰਦਰ ਨੇ ਅੱਜ ਤੇ ਹੱਥ ਚੁੱਕਿਆ। ਚੱਲ ਮੈਂ ਗੁਰਲੀਨ ਵਾਲੀ ਅਰਦਾਸਾਂ ਕਰਦੀ ਹਾਂ, ਉਧਰ ਨੀ ਰੱਬ ਨੇ ਸੁਣੀ, ਚੱਲ ਇੱਧਰ ਤੇ ਸੁਣੀ ਲਈ ਆ ਨਾ। ਚੱਲ ਕਿਸੇ ਬੰਨੇ ਹੀ ਸਹੀ, ਸੁੱਖ ਤੇ ਮਿਲੂ ਥੋੜਾ ਬਹੁਤਾ।
ਉਹ ਡੈਡੀ ਕਿੱਥੇ ਲੈ ਜੇ?
ਉਹ ਮੈਂ ਯਾਰ ਚੱਲਿਆ ਮਾੜਾ ਜਿਹਾ ਫੇਰਾ ਜਿਹਾ ਪਾਉਣ ਬੰਬੀ ਤੇ।
ਉਹ ਐਂ ਕਰੋ ਹਾਂ, ਉਹ ਦੁਕਾਨ ਵਾਲਾ ਆਂਦਾ ਵੀ ਖਾਦ ਆਈ ਆ, ਤੇ ਐਂ ਕਰੀਏ ਵੀ ਖਾਦ ਲੈ ਆਈਏ ਹੁਣ।
ਹੈਂ? ਅੱਛਾ, ਮੇਰੀ ਗੱਲ ਸੁਣ, ਅਜੇ ਉਦਣ ਲਿਆਂਦੀ ਸੀ ਹੈਂ?
ਡੈਡੀ ਪੱਠਿਆਂ ਪੁੱਠਿਆਂ ਨੂੰ ਪਾਉਣ ਲਈ ਲੈ ਆਈਏ। ਉਹ ਆਖਣ ਡਿਆ ਦੁਕਾਨ ਵਾਲਾ ਵੀ ਹੁਣ ਆਈ ਜੀ, ਹੁਣ ਆਣ ਕੇ ਲੈ ਜਾਓ, ਮੁੜ ਕੇ ਫੇਰ ਕਿੱਥੇ ਲਿਆਉਂਦੇ ਫਿਰਾਂਗੇ। ਤੇ ਚਲੋ ਮੇਰੇ ਮਗਰ ਪਾਓ, ਲੈ ਆਈਏਗਾ।
ਚੱਲ ਲਿਆ ਫਿਰ ਮੋਟਰਸਾਈਕਲ।
ਚਲੋ ਮੈਂ ਕੱਢ ਕੇ ਲਿਆਉਣਾ ਤੁਸੀਂ।
ਆਹੋ, ਤਾਂ ਮੈਂ ਇੱਥੇ ਖਲੋਣਾ ਫਿਰ।